Prime Asia TV ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime time. Prime time ਦੇ ਅੱਜ ਇਸ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਇੱਕ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮਾਂ ਦੀ ਗੱਲ ਕਰਨੀ ਹੈ। ਅੱਜ ਸਮਾਗਮ ਸ਼ੁਰੂ ਹੋ ਗਏ ਹੈ, ਜੰਮੂ ਕਸ਼ਮੀਰ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ। ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਨਗਰ ਕੀਰਤਨ ਪਹੁੰਚੇਗਾ। ਅੱਜ ਉਸ ਤੇ ਗੱਲ ਕਰਨੀ ਕਿਉਂਕਿ ਇਹ ਤੇ ਸਿਆਸਤ ਵੀ ਹੋ ਰਹੀ ਹੈ। ਕੁਝ ਕੁ ਜਥੇਬੰਦੀਆਂ ਤੇ ਸਰਕਾਰ ਦੇ ਵਿਚਕਾਰ ਅਜੇ ਤੱਕ ਸਹਿਮਤੀ ਬਣਦੀ ਦਿਖਾਈ ਨਹੀਂ ਦੇ ਰਹੀ। ਆਖਰ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਗੁਰੂ ਸਾਹਿਬ ਦਾ ਤਾਂ ਸਾਂਝੀਵਾਲਤਾ ਦਾ ਸੰਦੇਸ਼ ਸੀ, ਪਰ ਇੱਥੇ ਵੰਡੀਆਂ ਪਾਉਣ ਵਾਲਾ ਕੰਮ ਕਿਉਂ ਕੀਤਾ ਜਾ ਰਿਹਾ ਹੈ? ਗੱਲਬਾਤ ਕਰਾਂਗੇ। ਗੱਲਬਾਤ ਥਾਣਿਆਂ ਦੀ ਵੀ ਕਰਨੀ ਹੈ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਥਾਣਿਆਂ ਦੇ ਵਿੱਚ ਵਾਹਨ ਜਿਹੜੇ ਹੈ ਉਹ ਬਿਨਾਂ ਕਿਸੇ ਗੱਲ ਤੋਂ ਖੜੇ ਹੈ ਲੰਬੇ ਲੰਬੇ ਸਮੇਂ ਤੋਂ। ਅੱਜ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਤੇ ਉਧਰ ਇੱਕ ਫੈਸਲਾ ਅਨਮੋਲ ਬਿਸ਼ਨੋਈ ਦੇ ਖਿਲਾਫ ਵੀ ਆਇਆ। ਅਮਰੀਕਾ ਨੇ ਉਹਨੂੰ ਡਿਪੋਰਟ ਕਰ ਦਿੱਤਾ ਹੈ, ਭਾਰਤ ਵਾਪਸ ਆ ਗਿਆ। ਹੁਣ ਇਹ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਕਿਹੜੀ ਕੇਂਦਰੀ ਜਾਂਚ ਏਜੰਸੀ ਨੂੰ ਹੁਕਮ ਦਿੰਦੀ ਹੈ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਬਾਬਾ ਸਿੱਦੀਕੀ ਦਾ ਕਤਲ ਹੁੰਦਾ ਹੈ ਤੇ ਕਤਲ ਤੋਂ ਬਾਅਦ ਅਨਮੋਲ ਬਿਸ਼ਨੋਈ ਕਿਸ ਤਰ੍ਹਾਂ ਡੁਪਲੀਕੇਟ ਪਾਸਪੋਰਟ ਬਣਾ ਕੇ, ਫਰਜ਼ੀ ਪਾਸਪੋਰਟ ਬਣਾ ਕੇ ਉੱਥੋਂ ਭੱਜ ਗਿਆ। ਕਹਿੰਦੇ ਰੂਸ ਦਾ ਪਾਸਪੋਰਟ ਸੀ, ਉਹ ਕਾਗਜ਼ ਕਿੱਥੋਂ ਆਏ ਸਾਰੇ, ਕਿਵੇਂ ਤਿਆਰ ਕੀਤਾ ਗਿਆ, ਉਹਦੀ ਵੀ ਅੱਜ ਗੱਲਬਾਤ ਕਰਾਂਗੇ। ਪਰ ਸ਼ੁਰੂਆਤ ਅਸੀਂ ਸ਼ਹੀਦੀ ਸਮਾਗਮਾਂ ਤੋਂ ਕਰਦੇ ਹਾਂ। 23 ਤਰੀਕ ਤੋਂ ਸਮਾਗਮ ਜਿਹੜੇ ਹੈ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਣੇ ਆ, ਪਰ ਉਸ ਤੋਂ ਪਹਿਲਾਂ ਅੱਜ ਜਿਹੜੀ ਸ਼ੁਰੂਆਤ ਪੰਜਾਬ ਸਰਕਾਰ ਨੇ ਪ੍ਰੋਗਰਾਮ ਉਲੀਕੇ ਹੈ ਉਹਦੇ ਤਹਿਤ ਜੰਮੂ ਕਸ਼ਮੀਰ ਤੋਂ ਹੋਈ ਹੈ। ਜੰਮੂ 'ਚ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਪਹੁੰਚੇ ਸੀ। ਸ਼ਾਮ ਨੂੰ ਇੱਕ ਲਾਈਟ ਸ਼ੋਅ ਹੋਣਾ, ਬਹੁਤ ਵੱਡਾ ਸ਼ੋਅ ਇਹ ਦੱਸਿਆ ਜਾ ਰਿਹਾ ਹੋਣਾ। ਗੁਰੂ ਸਾਹਿਬ ਨਾਲ ਸੰਬੰਧਿਤ ਜਿਹੜੀਆਂ ਵੀ ਜਾਣਕਾਰੀਆਂ, ਸਿੱਖਿਆਵਾਂ ਹੋਣਗੀਆਂ ਉੱਥੇ ਦਰਸਾਈਆਂ ਤੇ ਦਿਖਾਈਆਂ ਜਾਣਗੀਆਂ। ਹੋਰ ਵੀ ਬਹੁਤ ਕੁਝ ਹੋਣਾ, ਪਰ ਅਸੀਂ ਦੂਸਰੇ ਪੱਖ ਦੀ ਗੱਲ ਕਰਦੇ ਹਾਂ। ਭਾਵੇਂ ਸਮਾਗਮਾਂ ਦੀ ਸ਼ੁਰੂਆਤ ਹੋ ਗਈ ਹੈ, ਸਰਕਾਰ ਕਹਿ ਰਹੀ ਸੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਸਮਾਗਮ ਕਰਾਵਾਂਗੇ। ਸਰਕਾਰ ਕਹਿ ਰਹੀ ਸੀ ਅਸੀਂ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਸਮਾਗਮ ਕਰਾਵਾਂਗੇ। ਵੱਖ-ਵੱਖ ਸਿੱਖ ਜਥੇਬੰਦੀਆਂ, ਵੱਖ-ਵੱਖ ਸ਼ਖਸੀਅਤਾਂ, ਉਹਨਾਂ ਨੂੰ ਸੱਦਾ ਵੀ ਭੇਜਿਆ ਗਿਆ। ਦੇਸ਼ ਦੇ ਕਈ ਵੱਡੇ ਸਿਆਸਤਦਾਨਾਂ ਨੂੰ ਵੀ ਸੱਦਾ ਦਿੱਤਾ ਗਿਆ। ਕੌਣ ਆਉਂਦਾ ਕੌਣ ਨਹੀਂ ਆਉਂਦਾ ਇਹ ਬਾਅਦ ਦੀ ਗੱਲ ਹੈ। ਪਰ ਹੁਣ ਜਦੋਂ ਇਹ ਖਬਰਾਂ ਆ ਰਹੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਿਛਲੇ ਦਿਨੀ ਕਹਿਣਾ ਸੀ ਕਿ ਸਰਕਾਰ ਦਾ ਇਹ ਕੰਮ ਨਹੀਂਗਾ ਧਾਰਮਿਕ ਪ੍ਰੋਗਰਾਮ ਕਰਵਾਉਣੇ, ਤੇ ਦੱਬੀ ਦੱਬੀ ਆਵਾਜ਼ ਵਿੱਚ ਇੱਧਰੋਂ ਵੀ ਕਹਿ ਰਹੇ ਸੀਗੇ ਕਿ ਇੱਥੇ ਕਿਸੇ ਦਾ ਕੋਈ ਕਾਪੀਰਾਈਟ ਨਹੀਂਗਾ।
ਇੱਥੇ ਅਧਿਕਾਰ ਕਿਸੇ ਇੱਕ ਦੇ ਕੋਲ ਨਹੀਂਗਾ। ਇਹ ਗੱਲ ਸ਼ਾਂਤ ਕਿਉਂ ਨਹੀਂ ਹੋਈ, ਇਹ ਵੀ ਸਮਝੋਂ ਬਾਹਰ ਹੈ। ਅਜੇ ਤੱਕ ਵੀ ਇੱਕ ਮੰਚ ਤੇ ਇਕੱਠੇ ਹੋ ਕੇ ਪ੍ਰੋਗਰਾਮ ਮਨਾਉਣ ਦਾ ਐਲਾਨ ਨਹੀਂ ਕੀਤਾ ਗਿਆ। ਗੁਰੂ ਸਾਹਿਬ ਤਾਂ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਰਹੇ। ਬਾਬੇ ਨਾਨਕ ਤੋਂ ਲੈ ਕੇ ਬਾਅਦ ਵਿੱਚ ਵੀ ਗੁਰੂ ਸਾਹਿਬਾਨਾਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ ਹੈ, ਪਰ ਅੱਜ ਇਹ ਲੋਕ ਵੰਡੀਆਂ ਪਾਉਣ ਵਾਲਾ ਕੰਮ ਕਿਉਂ ਕਰਦੇ ਪਏ ਹੈ? ਠੀਕ ਹੈ, ਸਿੱਖ ਜਥੇਬੰਦੀਆਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਨੂੰ ਲੱਗਦਾ ਕਿ ਇਹ ਕੰਮ ਸਾਡੇ ਹੈ ਤੇ ਅਸੀਂ ਕਰਵਾਉਣੇ ਆ, ਪਰ ਅਧਿਕਾਰ ਦੂਸਰੇ ਦਾ ਨਹੀਂਗਾ ਜਾਂ ਦੂਸਰਾ ਕਰਵਾ ਹੀ ਨਹੀਂ ਸਕਦਾ ਸਮਾਗਮ, ਇਹ ਵੀ ਨਹੀਂ ਹੋ ਸਕਦਾ। ਸਰਕਾਰ ਸਹਿਮਤੀ ਨਾਲ ਚੱਲਣਾ ਚਾਹੁੰਦੀ ਹੈ, ਕਦੀ ਜਥੇਬੰਦੀ ਨਹੀਂ ਤਿਆਰ ਹੁੰਦੀ। ਜਥੇਬੰਦੀ ਕਹਿ ਰਹੀ ਕਿ ਅਸੀਂ ਆਪਣੇ ਪੱਧਰ ਤੇ ਕਰਾਉਣਾ, ਸਰਕਾਰ ਹੋ ਸਕਦਾ ਕਿ ਉਧਰ ਨੂੰ ਤਿਆਰ ਨਾ ਹੋਵੇ। ਪੰਜਾਬ ਦੇ ਵਿੱਚ ਵੈਸੇ ਵੀ ਜਦੋਂ ਮੁਕਤਸਰ ਵਾਲੇ ਪਾਸੇ ਪ੍ਰੋਗਰਾਮ ਹੁੰਦਾ, ਮਾਘੀ ਮੇਲਾ ਹੁੰਦਾ, ਤਾਂ ਉੱਥੇ ਤਾਂ ਅੱਜ ਤੱਕ ਵੀ ਸਟੇਜ ਜਿਹੜੀਆਂ ਨੇ ਸਿਆਸਤਦਾਨ ਵੱਖਰੀਆਂ ਵੱਖਰੀਆਂ ਲਾਉਂਦੇ ਆ। ਇਸੇ ਤਰ੍ਹਾਂ ਕੋਈ ਹੋਰ ਧਾਰਮਿਕ ਸਮਾਗਮ ਹੁੰਦੇ ਆ, ਕੋਈ ਕਹੂਗਾ ਜੀ ਅਸੀਂ ਆਪਣੀ ਵੱਖਰੀ ਸਟੇਜ ਲਾਉਣੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਪ੍ਰਕਾਸ਼ ਪੁਰਬ ਵੱਡੇ ਪੱਧਰ ਤੇ ਮਨਾਇਆ ਜਾਣਾ ਸੀ, ਉਸ ਵੇਲੇ ਵੀ ਇਹ ਗੱਲਾਂ ਉੱਠੀਆਂ, ਇਹ ਗੱਲਾਂ ਚੱਲੀਆਂ, ਪਰ ਨਿਕਲਿਆ ਇਹਨਾਂ ਦੇ ਵਿੱਚੋਂ ਕੁਛ ਨਹੀਂਗਾ। ਹੁਣ ਜਥੇਦਾਰ ਸਾਹਿਬ, ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਸ੍ਰੀ ਅਕਾਲ ਤਖਤ ਸਾਹਿਬ ਦੇ, ਹੁਣ ਉਹਨਾਂ ਨੇ ਅੱਜ ਪ੍ਰੋਗਰਾਮਾਂ ਦਾ ਐਲਾਨ ਕੀਤਾ ਕਿ 23 ਨਵੰਬਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾਂ ਗੁਰਿਆਈ ਪੁਰਬ ਹੈ, 25 ਨਵੰਬਰ ਨੂੰ ਨੌਵੇਂ ਪਾਤਸ਼ਾਹ ਜੀ ਦਾ ਸੀਸ ਸੰਸਕਾਰ ਦਿਵਸ ਮਨਾਇਆ ਜਾਣਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਤੇ ਉਹਨਾਂ ਦੇ ਅਨਿੰਨ ਸਿੱਖਾਂ ਦੀ ਸ਼ਹਾਦਤ ਦਿੱਲੀ ਵਿਖੇ ਜਿਹੜੀ ਹੋਈ ਸੀ, ਤਾਂ 25 ਨਵੰਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਵੀ ਇੱਕ ਵਿਸ਼ੇਸ਼ ਗੁਰਮਤਿ ਸਮਾਗਮ ਹੋਣਾ। ਹੁਣ ਉਹਨਾਂ ਨੇ ਇਸ ਚੀਜ਼ ਦਾ ਜਿਹੜਾ ਐਲਾਨ ਉਹ ਕਰ ਦਿੱਤਾ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਸਾਰੇ ਲੋਕ ਇਕੱਠੇ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇੰਨਾ ਜ਼ਰੂਰ ਹੈ ਅੱਜ ਸ਼ਹੀਦੀ ਸਮਾਗਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਪੰਜਾਬ ਸਰਕਾਰ ਨੇ ਆਪਣੇ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਹੈ, ਬਹੁਤ ਸਾਰੇ ਲੋਕ ਉੱਥੇ ਪਹੁੰਚੇ ਆ। ਇਸੇ ਤਰ੍ਹਾਂ ਗੜਗੱਜ ਸਾਹਿਬ ਨੇ ਵੀ ਕਿਹਾ ਕਿ ਬਹੁਤ ਸਾਰੇ ਲੋਕ ਧਾਰਮਿਕ ਸਥਾਨ ਤੇ ਨਤਮਸਤਕ ਹੋਣ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕੁਝ ਕੁ ਲੀਡਰਾਂ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਦਰਜ ਹੋ ਰਹੀਆਂ ਨੇ, ਚਾਹੇ ਤਰਨਤਾਰਨ ਵਾਲੇ ਪਾਸਿਓਂ ਸੀ, ਚਾਹੇ ਸੋਹਨ ਸਾਹਿਬ ਦੇ ਖਿਲਾਫ ਸੀ, ਉਹਨਾਂ ਨੂੰ ਵੀ ਤਲਬ ਕੀਤਾ ਗਿਆ, ਕਿਉਂਕਿ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੀ ਪੇਸ਼ਕਾਰੀ, ਕੁਝ ਕੁ ਲੀਡਰਾਂ ਨੇ ਆਪਣੀਆਂ ਤਸਵੀਰਾਂ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਤੋਂ ਉੱਪਰ ਲਾਉਣਾ ਪੋਸਟਰ ਦੇ ਮਾਮਲੇ ਤੇ, ਇਹ ਵੀ ਇੱਕ ਚਰਚਾ ਤੇ ਬਹਿਸ ਦਾ ਵਿਸ਼ਾ ਬਣ ਗਿਆ। ਸੋ ਦੇਖਦੇ ਹਾਂ ਇਹ ਮਾਮਲਾ ਆਉਣ ਵਾਲੇ ਦਿਨਾਂ 'ਚ ਕਿੱਧਰ ਨੂੰ ਜਾਂਦਾ ਹੈ। ਮਾਮਲੇ ਦੀ ਗੱਲ ਕਰੀਏ ਤਾਂ ਇਸ ਵੇਲੇ ਸਭ ਤੋਂ ਇੱਕ ਚਰਚਾ ਦਾ ਵਿਸ਼ਾ ਹੋਰ ਬਣਿਆ ਅਨਮੋਲ ਬਿਸ਼ਨੋਈ ਨੂੰ ਡਿਪੋਰਟ ਕਰਨਾ। ਅਮਰੀਕਾ ਤੋਂ 200 ਲੋਕਾਂ ਨੂੰ ਹੋਰ ਡਿਪੋਰਟ ਕੀਤਾ ਗਿਆ। ਦਰਅਸਲ ਡਿਪੋਰਟ ਕਰਨ ਵਾਲਾ ਕੰਮ ਜਿਹੜਾ ਨਾ ਇਹ 2006 ਤੋਂ ਚੱਲਦਾ ਪਿਆ। ਬਹੁਤ ਸਾਰੇ ਲੋਕਾਂ ਦੇ ਵਿੱਚ ਮੀਡੀਆ ਦੇ ਕਰਕੇ ਇਹ ਜਾਣਕਾਰੀ ਨਹੀਂ ਪਹੁੰਚੀ, ਜਾਂ ਡੋਨਲਡ ਟਰੰਪ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਇਹ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ ਗਿਆ। ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇ ਕਿ 2006 ਤੋਂ ਲੈ ਕੇ ਹੁਣ ਤੱਕ 25,000 ਤੋਂ ਵੱਧ ਲੋਕਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ ਹੈ। 25,000 ਤੋਂ ਵੱਧ ਲੋਕਾਂ ਨੂੰ 1-2 ਸਾਲ ਦੇ ਵਿੱਚ ਕਦੀ 1200, ਕਦੀ 1100, ਕਦੀ 2000 ਬੰਦੇ ਡਿਪੋਰਟ ਕੀਤੇ ਜਾਂਦੇ ਸੀ, ਜਿਹੜੇ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਸੀ। ਕੁਝ ਕੁ ਉਹ ਲੋਕ ਜਿਨ੍ਹਾਂ ਦੇ ਅਪਰਾਧਿਕ ਮਾਮਲਿਆਂ ਵਿੱਚ ਨਾਮ ਆਇਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਡਿਪੋਰਟ ਕੀਤਾ। ਗੈਰ ਕਾਨੂੰਨੀ ਤਰੀਕੇ ਨਾਲ ਰਹਿਣ ਵਾਲਿਆਂ ਦੇ ਵਿੱਚੋਂ ਜਿਹੜੇ ਅਪਰਾਧ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਕੀਤਾ। ਅਮਰੀਕਾ ਵਿੱਚ ਵੱਡੀ ਗਿਣਤੀ 'ਚ ਲੋਕ 2 ਨੰਬਰ 'ਚ ਰਹਿ ਰਹੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹੁਣ ਜਦੋਂ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਦਾ ਨਾਮ ਆਉਂਦਾ ਤਾਂ ਸਭ ਤੋਂ ਪਹਿਲਾਂ ਚਰਚਾ ਹੁੰਦੀ ਹੈ ਬਾਬਾ ਸਿੱਦੀਕੀ ਵਾਲੇ ਮਾਮਲੇ ਦੀ। ਹੁਣ ਉਹ ਲੀਡਰ ਸੀ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਨਾਮ ਜੁੜ ਗਿਆ ਅਨਮੋਲ ਬਿਸ਼ਨੋਈ ਦੇ ਨਾਲ। ਅਨਮੋਲ ਬਿਸ਼ਨੋਈ ਉਹਨਾਂ ਦਿਨਾਂ 'ਚ ਫਰਜ਼ੀ ਪਾਸਪੋਰਟ ਬਣਾ ਕੇ, ਰੂਸ ਦਾ ਪਾਸਪੋਰਟ ਬਣਾ ਕੇ ਤੇ ਭਾਰਤ ਵਿੱਚੋਂ ਦੌੜਨ ਦੇ ਵਿੱਚ ਕਾਮਯਾਬ ਹੋ ਗਿਆ। ਹੁਣ ਇਹ ਸ਼ਿਕਾਇਤਾਂ ਲੰਬੇ ਸਮੇਂ ਤੋਂ ਕੀਤੀਆਂ ਜਾ ਰਹੀਆਂ ਸੀ। ਇੰਟਰਪੋਲ ਤੱਕ ਗੱਲ ਗਈ, ਉੱਥੋਂ ਦੀਆਂ ਵੱਖ-ਵੱਖ ਏਜੰਸੀਆਂ ਨਾਲ ਗੱਲ ਹੋਈ। ਬਾਅਦ 'ਚ ਉਹਨੇ ਜਿਹੜਾ ਫੈਸਲਾ ਲਿਆ ਗਿਆ ਕਿ ਅਨਮੋਲ ਨੂੰ ਡਿਪੋਰਟ ਕਰ ਦਿੱਤਾ ਜਾਵੇ। ਅੱਜ ਭਾਰਤ ਆ ਗਿਆ। ਕਈ ਮਾਮਲੇ ਹੈ ਜਿਹ 'ਚ ਲੋੜੀਂਦਾ ਹੈ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਮਈ 2022 ਦੇ ਵਿੱਚ, ਉਹਦੇ ਵਿੱਚ ਵੀ ਮੁੱਖ ਸਾਜ਼ਿਸ਼ਕਰਤਾ ਦੇ ਤੌਰ ਤੇ ਇਹਨੂੰ ਦੇਖਿਆ ਗਿਆ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਦੋਸ਼ੀ ਸੀ ਪੂਰੇ ਤੌਰ ਤੇ ਜਾਂ ਨਹੀਂ, ਇਹ ਕਾਨੂੰਨ ਤੈਅ ਕਰੇਗਾ, ਪਰ ਉਹਦੇ ਵਿੱਚ ਵੀ ਨਾਮ ਆਇਆ। ਇਸ ਤੋਂ ਇਲਾਵਾ ਹਥਿਆਰ ਤੇ ਲੌਜਿਸਟੀਕਲ ਸਪੋਰਟ ਦੇਣ ਦਾ ਦੋਸ਼ ਵੀ ਲੱਗਿਆ। ਉਸ ਤੋਂ ਬਾਅਦ ਅਕਤੂਬਰ 2024 ਦੇ ਵਿੱਚ ਮਹਾਰਾਸ਼ਟਰ ਦਾ ਸਾਬਕਾ ਵਿਧਾਇਕ ਦਾ ਜਦੋਂ ਕਤਲ ਹੁੰਦਾ, ਉਹਦੇ ਵਿੱਚ ਵੀ ਇਹਦਾ ਨਾਮ ਆਇਆ। 18 ਤੋਂ ਵੱਧ ਮਾਮਲੇ ਰੰਗਦਾਰੀ ਦੇ ਦਰਜ ਹੈ, ਜੋ ਚਰਚਾਵਾਂ ਨੇ, ਜੋ ਵੱਡੀਆਂ ਅਖਬਾਰਾਂ ਦੀਆਂ ਸੁਰਖੀਆਂ ਵੀ ਅੱਜ ਬਣੀਆਂ ਹੋਈਆਂ ਨੇ। ਸੋ ਇਹਦੇ ਹਿਸਾਬ ਨਾਲ ਦੇਖਿਆ ਜਾਵੇ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਾਂਚ ਕਰਦੀ ਹੈ, CBI ਨੂੰ ਕੇਸ ਦਿੱਤਾ ਜਾਂਦਾ ਹੈ ਜਾਂ ਹੋਰ ਕਿਸੇ ਜਾਂਚ ਏਜੰਸੀ ਨੂੰ, ਇਹ ਕੇਂਦਰ ਸਰਕਾਰ ਤੈਅ ਕਰੇਗੀ। ਪਰ ਅਨਮੋਲ ਬਿਸ਼ਨੋਈ ਇਸ ਵੇਲੇ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਗਿਆ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕਰਨ ਦੀ ਹੋਰ ਤਿਆਰੀ ਕੀਤੀ ਜਾ ਰਹੀ ਹੈ। ਆਉਂਦੇ ਦਿਨੋਂ ਕੈਨੇਡਾ 'ਚ ਵੀ ਡਿਪੋਰਟ ਕੀਤੇ ਜਾ ਸਕਦੇ ਆ, ਜਿਨ੍ਹਾਂ ਦੇ ਅਪਰਾਧਿਕ ਪਿਛੋਕੜ ਆ ਉਹਨਾਂ ਨੂੰ। ਸੋ ਦੇਖਦੇ ਹਾਂ ਇਹ ਮੁਸ਼ਕਲਾਂ ਕਿੰਨੇ ਕੁ ਲੋਕਾਂ ਲਈ ਹੋਰ ਬਣਦੀਆਂ ਨੇ, ਪਰ ਭਾਰਤ ਸਰਕਾਰ ਲਈ ਜਾਂ ਜਾਂਚ ਏਜੰਸੀਆਂ ਲਈ ਜਿਹੜਾ ਇਹ ਬੰਦਾ ਲੋੜੀਂਦਾ ਸੀ, ਉਹ ਅੱਜ ਭਾਰਤ ਵਾਪਸ ਪਰਤਾ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਬਿਹਾਰ ਦੀ। ਬਿਹਾਰ ਦੇ ਵਿੱਚ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਤੇ ਨਿਤਿਸ਼ ਕੁਮਾਰ ਹੋਰਾਂ ਦੇ ਗੱਠਜੋੜ ਨੇ ਜਿੱਤ ਹਾਸਲ ਕੀਤੀ ਹੈ। ਹੁਣ ਉਸ ਤੋਂ ਬਾਅਦ ਚਰਚਾ ਚੱਲ ਪਈ ਕਿ ਉੱਥੋਂ ਦਾ ਮੁੱਖ ਮੰਤਰੀ ਕੌਣ ਹੋਵੇਗਾ। ਅੱਜ ਸਹਿਮਤੀ ਇਸ ਗੱਲ ਤੇ ਬਣ ਗਈ ਹੈ ਕਿ ਨਿਤਿਸ਼ ਕੁਮਾਰ ਹੋਰਾਂ ਨੂੰ ਬਿਹਾਰ ਦਾ ਮੁੱਖ ਮੰਤਰੀ ਜਿਹੜਾ ਉਹ ਬਣਾਇਆ ਜਾਵੇਗਾ। ਇਹਨਾਂ ਦੇ ਨਾਲ ਆਉਂਦੇ ਦਿਨਾਂ ਨੂੰ ਜਿਸ ਤਰ੍ਹਾਂ ਰੌਲਾ ਪੈਂਦਾ ਸੀ ਕਿ ਨਹੀਂ, ਜੇ ਅਸੀਂ ਤੁਹਾਡੇ ਨਾਲ ਨਹੀਂ ਚੱਲਣਾ, ਜੇ ਸਾਡੇ ਬੰਦੇ ਪਾਰਟੀ ਵਿੱਚ ਸ਼ਾਮਲ ਨਾ ਕੀਤੇ ਤਾਂ ਫਿਰ ਅਸੀਂ ਸਾਥ ਛੱਡ ਦੇਣਾ, ਵਿਧਾਇਕ ਦਲ ਦੇ ਲੀਡਰ ਦੇ ਤੌਰ ਤੇ ਨਿਤਿਸ਼ ਕੁਮਾਰ ਦੀ ਚੋਣ ਹੋ ਚੁੱਕੀ ਹੈ। ਮਤਲਬ ਕਿ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਤੇ ਇਸ ਵਾਰ ਫਿਰ ਤੋਂ ਦਾਅ ਜਿਹੜਾ ਹੈ ਉਹ ਖੇਡ ਦਿੱਤਾ।
ਉਹ ਹੀ ਮੁੱਖ ਮੰਤਰੀ ਉੱਥੋਂ ਦੇ ਹੋਣਗੇ। ਕੁਝ ਸਮਾਂ ਪਹਿਲਾਂ ਰੌਲਾ ਚੱਲਦਾ ਪਿਆ ਸੀ ਕਿ ਹੋ ਸਕਦਾ ਕਿ ਇਸ ਵਾਰ ਚਿਹਰਾ ਬਦਲ ਦਿੱਤਾ ਜਾਵੇ, ਪਰ ਅਸੀਂ ਇੱਕ ਦਿਨ ਪਹਿਲਾਂ ਵੀ ਚਰਚਾ ਕੀਤੀ ਸੀ ਇਸ ਤਰ੍ਹਾਂ, ਜੇ ਇਹ ਹੋਵੇਗਾ ਤੇ ਉੱਥੋਂ ਦੇ ਲੋਕਾਂ ਦਾ ਜਿਹੜਾ ਯਕੀਨ ਆ ਉਹ ਟੁੱਟ ਜਾਣਾ। ਉਹ ਨਿਤਿਸ਼ ਕੁਮਾਰ ਦੇ ਨਾਲ ਚੱਲ ਰਹੇ ਨੇ, ਕਿਉਂਕਿ ਨਿਤਿਸ਼ ਕੁਮਾਰ ਨੂੰ ਵੋਟ ਜਾਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਜਿਹੜੀ ਆ ਉਹ ਕੁਝ ਸਮਾਂ ਪਹਿਲਾਂ ਜਿਹੜਾ ਔਰਤਾਂ ਦੇ ਖਾਤੇ ਵਿੱਚ 10-10 ਹਜ਼ਾਰ ਰੁਪਇਆ ਪਾਇਆ ਉਹਦੇ ਕਰਕੇ ਪਈਆਂ ਨੇ। ਉਹਨਾਂ ਵੋਟਾਂ ਤੋਂ ਬਾਅਦ ਜੇ ਹੁਣ ਨਿਤਿਸ਼ ਕੁਮਾਰ ਨੂੰ ਮੁੱਖ ਮੰਤਰੀ ਚਿਹਰਾ ਨਾ ਬਣਾਇਆ ਜਾਂਦਾ ਤਾਂ ਲੋਕਾਂ ਦੇ ਵਿੱਚ ਰੋਸ ਹੋਣਾ ਸੀ, ਲੋਕਾਂ 'ਚ ਗੁੱਸਾ ਹੋਣਾ ਸੀ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਸੋਚਿਆ ਕਿ ਅਸੀਂ ਇਹ ਜਿਹੜਾ ਕੰਮ ਹੈ ਉਹ ਨਾ ਕਰੀਏ। ਹੁਣ ਦੋ ਨਾਲ ਡਿਪਟੀ ਸੀਐਮ ਜਿਹੜੇ ਆ ਉਹ ਵੀ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਉਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦਾ ਵੀ ਇੱਕ ਚਿਹਰਾ ਹੋ ਸਕਦਾ ਹੈ। ਵੈਸੇ ਇਹ ਤੇ ਮੰਥਨ ਅਜੇ ਤੱਕ ਚੱਲਦਾ ਪਿਆ, ਕੁਝ ਸਮੇਂ ਬਾਅਦ ਸਥਿਤੀ ਸਪਸ਼ਟ ਹੋਣੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਹੋਰ ਵੀ ਬਹੁਤ ਸਾਰੇ ਲੀਡਰ ਸਾਹਿਬਾਨ ਉੱਥੇ ਜਾਣਗੇ। ਉਧਰਲੇ ਪਾਸੇ congress ਪਾਰਟੀ ਨੇ ਦੋਸ਼ ਲਾਤਾ, ਉਹ ਕਹਿੰਦੇ ਆ ਕਿ ਜਿਹੜੀਆਂ ਵੋਟਾਂ ਦੀ ਗਿਣਤੀ ਸਹੀ ਤਰੀਕੇ ਨਾਲ ਨਹੀਂ ਹੋਈ। ਚਲੋ ਮੰਥਨ ਤੋਂ ਨਹੀਂ ਕਰਨਾ ਹੀ ਹੁੰਦਾ। ਫਿਰ ਇਹ ਵੀ ਕਹਿਤਾ ਕਿ ਗੜਬੜੀ ਹੋਣ ਦੇ ਦੋਸ਼ ਅਸੀਂ ਆਉਂਦੇ ਨਾਲ ਸਬੂਤ ਪੇਸ਼ ਕਰਾਂਗੇ, ਥੋੜ੍ਹੇ ਦਿਨ ਮੰਗੇ ਹੈ। ਪ੍ਰਸ਼ਾਂਤ ਕਿਸ਼ੋਰ ਨੇ ਵੀ ਅੱਜ ਕਹਿਤਾ ਕਿ ਨਿਤਿਸ਼ ਕੁਮਾਰ ਪੈਸਾ ਵੰਡ ਕੇ ਜਿੱਤਿਆ, ਨਿਤਿਸ਼ ਕੁਮਾਰ ਨੇ ਜਿਹੜੀ ਜਿੱਤ ਹਾਸਲ ਕੀਤੀ ਲੋਕਾਂ ਨੂੰ ਪੈਸਾ ਵੰਡਿਆ ਗਿਆ। ਇਹ ਚੀਜ਼ਾਂ ਵੱਖ-ਵੱਖ ਸੂਬਿਆਂ ਵਿੱਚ ਹੋ ਰਹੀਆਂ ਨੇ। ਹੁਣ ਪੈਸਾ ਸਿੱਧੇ ਤੌਰ ਤੇ ਵੰਡਿਆ ਗਿਆ ਜਾਂ ਅਸਿੱਧੇ ਰੂਪ ਦੇ ਵਿੱਚ 10-10 ਹਜ਼ਾਰ ਰੁਪਇਆ ਪਾਇਆ ਗਿਆ, ਇਹ ਵੀ ਤਾਂ ਇੱਕ ਵਿਚਾਰ ਕਰਨ ਵਾਲੀ ਗੱਲ ਹੈ। ਪਰ ਇਹ ਮੁੱਢ ਵੱਜ ਗਿਆ, ਆਉਂਦੇ ਸਮੇਂ ਨੂੰ ਵੱਖ-ਵੱਖ ਸੂਬਿਆਂ ਵਿੱਚ ਇਹ ਕੰਮ ਚੱਲਣਾ, ਔਰਤਾਂ ਦੇ ਖਾਤਿਆਂ ਵਿੱਚ ਪੈਸੇ ਪਾ ਦਿਓ, ਆਰਥਿਕ ਤੌਰ ਤੇ ਮਜ਼ਬੂਤੀ ਦੀ ਗੱਲ ਕਰਕੇ ਤੇ ਵੋਟਾਂ ਆਪਣੇ ਵੱਲ ਖਿੱਚ ਲਓ। ਕਿਸੇ ਸੂਬੇ ਨੇ 2000, ਕਿਸੇ ਨੇ 2500, ਕਿਸੇ ਨੇ 1100 ਤੇ ਕਿਸੇ ਨੇ 1000 ਰੁਪਇਆ ਦੇਣ ਦਾ ਐਲਾਨ ਕੀਤਾ। ਪਰ ਇਹ ਜਿਹੜਾ ਮੁੱਢ ਵੱਜ ਗਿਆ, ਆਉਂਦੇ ਸਮੇਂ 'ਚ ਵੱਖ-ਵੱਖ ਸੂਬਿਆਂ ਤੱਕ ਜਾਵੇਗਾ। ਰਹੀ ਗੱਲ ਹੁਣ ਬਿਹਾਰ ਦੀ, ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਅਗਲੇ ਮੁੱਖ ਮੰਤਰੀ ਇੱਕ ਵਾਰ ਫਿਰ ਤੋਂ ਬਣਨਗੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਪੰਜਾਬ ਦੇ, ਭਾਰਤ ਦੇ ਉਹਨਾਂ ਥਾਣਿਆਂ ਦੀ ਜਿੱਥੇ ਹਾਦਸੇ ਤੋਂ ਬਾਅਦ ਵਾਹਨ ਜ਼ਬਤ ਕਰ ਲਏ ਜਾਂਦੇ ਆ, ਉੱਥੇ ਰੱਖ ਲਏ ਜਾਂਦੇ ਆ, ਲੰਬਾ ਲੰਬਾ ਸਮਾਂ ਪਰਿਵਾਰਕ ਮੈਂਬਰਾਂ ਨੂੰ ਮੋੜੇ ਨਹੀਂ ਜਾਂਦੇ। ਕਈ ਹਾਦਸੇ ਦੇ ਵਿੱਚ ਹੋ ਕੇ ਉੱਥੇ ਜਮ੍ਹਾਂ ਹੁੰਦੇ ਆ, ਉਹ ਪਏ ਉੱਥੇ ਰਹਿੰਦੇ, ਜੰਗ ਪੈਂਦਾ, ਬਰਬਾਦ ਹੋ ਜਾਂਦੇ ਆ, ਖਤਮ ਹੋ ਜਾਂਦੇ, ਕੰਡਮ ਹੋ ਜਾਂਦੇ ਆ। ਰੌਲਾ ਇਹਦਾ ਸਮੇਂ-ਸਮੇਂ ਤੇ ਪਿਆ। ਹਾਲਾਂਕਿ 12 ਤਰੀਕ ਨੂੰ ਵੀ ਅਦਾਲਤ ਦਾ ਇੱਕ ਹੁਕਮ ਆਇਆ ਸੀ ਕਿ ਇਹਦੇ ਪ੍ਰਤੀ ਕੋਈ ਨੀਤੀ ਜਿਹੜੀ ਆ ਬਣਾਈ ਜਾਵੇ, ਥਾਣਿਆਂ ਨੂੰ ਖਾਲੀ ਕਰਨਾ ਚਾਹੀਦਾ, ਕਿਉਂਕਿ ਵੱਡੇ ਵੱਡੇ ਢੇਰ ਜਗ੍ਹਾ ਵੀ ਘੇਰ ਕੇ ਰੱਖਦੇ ਆ, ਨੁਕਸਾਨ ਹੋਣ ਦਾ ਵੀ ਖਤਰਾ ਹੁੰਦਾ, ਗੱਡੀਆਂ ਵਿੱਚ ਤਾਂ ਕੁਝ ਬਚਦਾ ਹੀ ਨਹੀਂ ਜਿੰਨੇ ਲੰਬੇ ਸਮੇਂ ਤੋਂ ਖੜੀਆਂ ਹੁੰਦੀਆਂ ਨੇ। ਦਰਅਸਲ ਹੁਣ ਇੱਕ ਵਾਰ ਫਿਰ ਤੋਂ ਇਹ ਚਰਚਾ ਚੱਲੀ ਹੈ ਕਿ ਵੀਡੀਓ ਰਿਕਾਰਡ ਕਰਕੇ ਜਿਹੜਾ ਸਮਾਨ ਥਾਣਿਆਂ ਦੇ ਵਿੱਚ ਹੈ, ਖਾਸ ਤੌਰ ਤੇ ਉਹ ਗੱਡੀਆਂ, ਟੁੱਟੇ ਹੋਏ ਮੋਟਰਸਾਈਕਲ ਜਾਂ ਜ਼ਬਤ ਕੀਤੀਆਂ ਗੱਡੀਆਂ ਜਾਂ ਕਿਸੇ ਤਰੀਕੇ ਵੀ ਸੰਪਤੀ ਜਿਹੜੀ ਲੋਕਾਂ ਦੀ ਹੈ ਉਹਦੀ ਗੱਲ ਕਰੀਏ, ਉਹ ਕਹਿੰਦੇ ਕਿ ਰਿਕਾਰਡ ਕਰਕੇ ਸਮਾਨ ਤੁਸੀਂ ਰੱਖ ਲਓ ਆਪਣੇ ਕੋਲ ਤੇ ਵਾਹਨ ਜਿਹੜੇ ਆ ਲੋਕਾਂ ਨੂੰ ਮੋੜ ਦਿਓ ਜਿਹਦਾ ਜਿਹਦਾ ਹੈਗਾ। ਇਹਦੀ ਜਾਂਚ ਜਿਹੜੀ ਹੈ 60 ਦਿਨ ਦੇ ਅੰਦਰ ਅੰਦਰ ਹੋਣੀ ਚਾਹੀਦੀ ਹੈ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਹੁਕਮ ਜਿਹੜਾ ਜਾਰੀ ਕੀਤਾ ਜਸਟਿਸ ਅਨੂਪ ਚਿਤਕਾਰਾ ਨੇ, ਜਿਨ੍ਹਾਂ ਨੇ ਇਹਦੇ ਬਾਰੇ ਟਿੱਪਣੀ ਕੀਤੀ ਹੈ। ਦਰਅਸਲ ਇਹ ਗੱਲ ਉੱਠੀ ਕਿਉਂ ਹੈ? 2023 ਦਾ ਮਾਮਲਾ, ਸਿਰਸੇ ਦੇ ਵਿੱਚ ਇੱਕ ਸ਼ਖਸ ਦੇ ਖਿਲਾਫ ਕਾਰਵਾਈ ਕੀਤੀ ਗਈ। ਉਹਦੀ ਟਰੈਕਟਰ ਟਰਾਲੀ ਤੇ ਉਹਦੀ ਇੱਕ ਵੱਡੀ ਗੱਡੀ, ਫੈਮਿਲੀ ਗੱਡੀ, ਉਹ ਉੱਥੇ ਥਾਣੇ ਵਿੱਚ ਖੜੀ ਕਰ ਦਿੱਤੀ ਗਈ। ਉਹਨੇ ਪਟੀਸ਼ਨ ਪਾਈ ਕਿ ਭਾਈ ਤੁਸੀਂ ਠੀਕ ਹੈ, ਮੇਰੀ ਜੋ ਪੁੱਛ ਪੜਤਾਲ ਕਰਨੀ ਸੀ ਉਹ ਪੁੱਛ ਪੜਤਾਲ ਹੋ ਗਈ ਹੈ, ਪਰ ਮੈਨੂੰ ਮੇਰਾ ਸਮਾਨ ਤਾਂ ਵਾਪਸ ਕਰ ਦਿਓ। ਜਾਂਚ ਏਜੰਸੀਆਂ ਕਹਿੰਦੀਆਂ, ਥਾਣੇ ਵਾਲੇ ਕਹਿੰਦੇ ਕਿ ਨਹੀਂ, ਅਸੀਂ ਤੁਹਾਡੀ ਗੱਡੀ ਨਹੀਂ ਵਾਪਸ ਕਰ ਸਕਦੇ, ਇਹਦੀ ਜਾਂਚ ਚੱਲਦੀ ਪਈ ਹੈ। ਸੈਸ਼ਨ ਕੋਰਟ ਨੇ ਇਹ ਫੈਸਲਾ ਦਿੱਤਾ। ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹ ਫੈਸਲਾ ਪਲਟ ਦਿੱਤਾ। ਉਹ ਕਹਿੰਦੇ ਠੀਕ ਹੈ ਕਿ ਜਾਂਚ ਚੱਲਦੀ ਪਈ ਹੈ, ਪਰ ਇਹਦੇ ਵਿੱਚ ਗੱਡੀਆਂ ਦਾ ਕੀ ਕਸੂਰ ਆ? ਉਹ ਤਾਂ ਖੜੀਆਂ ਪਈਆਂ ਨੇ, ਉਹ ਤਾਂ ਘੱਟੇ ਨਾਲ ਭਰੀਆਂ ਪਈਆਂ, ਨੁਕਸਾਨ ਹੁੰਦਾ ਪਿਆ, ਮੀਂਹ ਤਾਂ ਉਹਨਾਂ ਦੇ ਪੈਂਦਾ, ਗਰਮੀ ਜਦੋਂ ਹੁੰਦੀ ਹੈ ਤਾਂ ਧੁੱਪ ਉਹਨਾਂ ਤੇ ਪੈਂਦੀ ਹੈ, ਇਸ ਤਰ੍ਹਾਂ ਦਾ ਗੱਡੀਆਂ ਖਰਾਬ ਹੋ ਰਹੀਆਂ ਨੇ। ਫਿਰ ਅਦਾਲਤ ਨੇ ਇਹ ਵੀ ਕਿਹਾ ਕਿ ਲੰਬੇ ਸਮੇਂ ਜਦੋਂ ਇਸ ਤਰ੍ਹਾਂ ਦੀ ਸੁਣਵਾਈ ਕੀਤੀ ਜਾਂਦੀ, ਕਿ ਸਿਰਫ ਇੱਕ ਮਾਮਲੇ ਵਿੱਚ ਸੁਣਵਾਈ ਨਹੀਂ ਹੁੰਦੀ, ਉਹ ਸਾਰੇ ਮਾਮਲਿਆਂ 'ਚ ਹੁੰਦੀ ਹੈ। ਹੁਣ ਅਦਾਲਤ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ 12 ਨਵੰਬਰ ਨੂੰ ਇਸ ਕੇਸ ਦੇ ਬਾਰੇ ਟਿੱਪਣੀ ਕੀਤੀ ਸੀ ਕਿ ਜਿੰਨੀਆਂ ਵੀ ਇਸ ਵੇਲੇ ਗੱਡੀਆਂ ਵੱਖ-ਵੱਖ ਥਾਣਿਆਂ ਦੇ ਵਿੱਚ ਖੜੀਆਂ ਨੇ, ਉਹ ਉਹਨਾਂ ਦੇ ਜਿਹੜੇ ਮਾਲਕ ਹੈ ਉਹਨਾਂ ਨੂੰ ਦੇ ਦਿੱਤੀਆਂ ਜਾਣ ਤਾਂ ਕਿ ਗੱਡੀਆਂ ਦਾ ਕੋਈ ਵੀ ਨੁਕਸਾਨ ਹੋਵੇ ਨਾ। ਹਾਈ ਕੋਰਟ ਨੇ ਹੇਠਲੀ ਅਦਾਲਤ ਦੇ ਹੁਕਮ ਨੂੰ ਰੱਦ ਕਰ ਦਿੱਤਾ ਤੇ ਵਾਹਨ ਸਾਲਾਂ ਤੱਕ ਪੁਲਿਸ ਦੇ ਕਬਜ਼ੇ ਦੇ ਵਿੱਚ ਰੱਖਣ ਦਾ ਜਿਹੜਾ ਕੋਈ ਤਰਕ ਹੀ ਨਹੀਂ ਬਣਦਾ, ਉਹਦੇ ਬਾਰੇ ਸਖਤ ਟਿੱਪਣੀ ਕੀਤੀ ਹੈ। ਅਸਲ ਦੇ ਵਿੱਚ ਫੋਰੈਂਸਿਕ ਜਾਂਚ ਇਹਦੀ ਹੋਣੀ ਚਾਹੀਦੀ ਹੈ। ਫੋਰੈਂਸਿਕ ਜਾਂਚ ਤੋਂ ਬਾਅਦ ਇਹਨੂੰ ਮਾਲਕਾਂ ਨੂੰ ਦੇ ਦੇਣਾ ਚਾਹੀਦਾ। ਉਹਦਾ ਕਾਰਨ ਕੀ ਹੈ? ਜੇ ਤੁਹਾਡੇ ਕੋਲ ਡਿਜੀਟਲ ਪ੍ਰੂਫ ਪਿਆ, ਵਧੀਆ ਕੁਆਲਿਟੀ ਦੇ ਵਿੱਚ ਰਿਕਾਰਡਿੰਗ ਕੀਤੀ ਵੀਡੀਓ ਪਈ ਹੈ, ਤਾਂ ਉਹ ਲੰਬਾ ਸਮਾਂ ਸੁਰੱਖਿਅਤ ਰਹਿ ਸਕਦੀ ਹੈ। ਪਰ ਜਦੋਂ ਗੱਡੀ ਉੱਥੇ ਖੜੀ ਆ, ਜੰਗ ਲੱਗ ਗਿਆ, ਉਹਦਾ ਕੰਡਮ ਹੋ ਗਈ, ਖਤਮ ਹੋ ਗਈ। ਹੁਣ ਪਤਾ ਨਹੀਂ ਉੱਤੇ ਨੰਬਰ ਵੀ ਲਿਖਿਆ ਹੋਣਾ ਕਿ ਨਹੀਂ ਲਿਖਿਆ ਹੋਣਾ, ਪਤਾ ਇਹ ਵੀ ਨਾ ਕਿ ਜਿੱਧਰਲੇ ਪਾਸੇ ਇੱਕ ਪਾਸਾ ਵਿੰਗਾ ਹੋਇਆ ਸੀ, ਮੰਨ ਲਓ ਹਾਦਸੇ ਵਾਲੀ ਕੋਈ ਗੱਡੀ ਆ ਗਈ ਹੈ, ਅਗਲਾ ਪਾਸਾ ਚਿੱਬਾ ਹੋਇਆ ਸੀਗਾ, ਪਿਛਲੇ ਪਾਸਿਓਂ ਕਿਸ ਤਰ੍ਹਾਂ ਦੇ ਹਾਲਾਤ ਗੱਡੀ ਦੇ ਹੋਣਗੇ, ਨੰਬਰ ਹੋਵੇਗਾ ਕਿ ਨਹੀਂ ਹੋਵੇਗਾ, ਪਲੇਟ ਲੱਗੀ ਹੋਊਗੀ ਕਿ ਨਹੀਂ ਲੱਗੀ ਹੋਊਗੀ, ਇਹਦੇ ਬਾਰੇ ਕੋਈ ਦੇਖਦਾ ਥੋੜ੍ਹੀ ਆ। ਇਹ ਤਾਂ ਥਾਣੇ ਵਿੱਚ ਗੱਡੀਆਂ ਤੇ ਗੱਡੀਆਂ ਚਾੜ੍ਹ ਕੇ ਰੱਖੀਆਂ ਨੇ, ਮੋਟਰਸਾਈਕਲ ਖਰਾਬ ਹੋਏ ਆ। ਕਈ ਇਸ ਤਰ੍ਹਾਂ ਦੇ ਕੇਸ ਵੀ ਦੇਖਣ ਨੂੰ ਮਿਲੇ ਆ ਕਿ ਉੱਥੇ ਖੜਿਆਂ ਦੇ ਪਤਾ ਨਹੀਂ ਕਿੰਨਾ ਕਿੰਨਾ ਘਾਹ ਉੱਗ ਗਿਆ ਤੇ ਉਹਨੂੰ ਕੋਈ ਚੱਕਦਾ ਹੀ ਨਹੀਂ ਪਿਆ, ਕਿਉਂਕਿ ਵੇਚ ਵੀ ਨਹੀਂ ਸਕਦੇ ਉਹਨੂੰ। ਪ੍ਰਾਪਰਟੀ ਕਿਤੇ ਗਾਇਬ ਵੀ ਨਹੀਂ ਕੀਤੀ ਜਾ ਸਕਦੀ, ਨਾ ਹੀ ਹੋ ਸਕਦੀ ਹੈ, ਕਿਉਂਕਿ ਸਰਕਾਰੀ ਰਿਕਾਰਡ ਦਾ ਹਿੱਸਾ ਹੋ ਜਾਂਦੀ ਹੈ, ਨਾ ਹੀ ਉਹ ਗਾਇਬ ਹੋ ਸਕਦੀ, ਕੋਈ ਸੰਭਾਵਨਾ ਹੁੰਦੀ ਹੈ। ਪਰ ਜਦੋਂ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦਾ, ਹੁਣ ਅਦਾਲਤ ਨੇ ਕਹਿ ਤਾ, ਸਖਤੀ ਕੀਤੀ ਹੈ, ਦੇਖਦੇ ਹਾਂ ਮਾਮਲਾ ਕਿੱਧਰ ਨੂੰ ਜਾਂਦਾ। ਵੈਸੇ ਕੁਝ ਦਿਨ ਪਹਿਲਾਂ ਤਾਂ ਵੈਸੇ ਅਸੀਂ ਤਾਂ ਇਹ ਕਹਿੰਦੇ ਪਏ ਨਾ ਕਿ ਗਾਇਬ ਨਹੀਂ ਹੋ ਸਕਦੀ, ਇੱਥੇ ਤਾਂ ਥਾਣੇ ਦੇ ਇੱਕ ਮੁੰਸ਼ੀ ਨੇ ਮਾਲਖਾਨੇ ਵਿੱਚੋਂ ਮਾਲ ਰਿਕਾਰਡ ਗਾਇਬ ਕਰ ਦਿੱਤਾ, ਉਹ ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਦੀ ਰਾਸ਼ੀ ਜਿਹੜੀ ਸੀ ਇੱਧਰ ਉੱਧਰ ਕਰ ਦਿੱਤੀ, ਰੌਲਾ ਉਹਦਾ ਵੀ ਪਿਆ। ਚਲੋ ਬਾਅਦ ਚ ਫੜ ਲਿਆ, ਪਤਾ ਲੱਗਿਆ ਕਿ ਲੱਖਾਂ ਰੁਪਏ ਸੀਗੇ, ਉਹ ਕੁਛ ਕੁ ਬਰਾਮਦ ਕਰ ਲਏ ਗਏ ਆ, ਕੁਛ ਹੋਰ ਵੀ ਸਮਾਨ ਸੀਗਾ। ਗਾਇਬ ਕਰਨ ਵਾਲੇ ਤਾਂ ਕਰ ਹੀ ਜਾਂਦੇ ਆ, ਪਰ ਸਵਾਲ ਇਹ ਉੱਠਦਾ ਪਿਆ ਕਿ ਅਦਾਲਤ ਨੇ ਜਿਹੜੀ ਟਿੱਪਣੀ ਕੀਤੀ ਹੈ, ਇਹ ਲਾਗੂ ਫੈਸਲਾ ਕਦੋਂ ਨੂੰ ਹੁੰਦਾ? ਕਿਉਂਕਿ ਫੈਸਲਾ ਇਸ ਕਰਕੇ ਲਾਗੂ ਹੋਣਾ ਜ਼ਰੂਰੀ ਹੈ, ਬਹੁਤ ਸਾਰੇ ਥਾਣਿਆਂ ਦੇ ਵਿੱਚ ਨੱਕੋ ਨੱਕ ਕੰਮ ਭਰਿਆ ਪਿਆ, ਗੱਡੀਆਂ ਦੇ ਉੱਪਰ ਗੱਡੀਆਂ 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 ਚਾੜ੍ਹ ਕੇ ਜਿੱਡਾ ਕੁ ਛੱਤ ਹੁੰਦੀ ਹੈ ਉਹਦੇ ਲੈਵਲ ਤੇ ਗੱਡੀਆਂ ਖੜੀਆਂ ਨੇ। ਸੋ ਇਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ, ਅਦਾਲਤ ਦਾ ਹੁਕਮ ਲਾਗੂ ਹੁੰਦਾ ਕਿ ਨਹੀਂ, ਸਮਾਂ ਦੱਸੇਗਾ।
ਅੱਗੇ ਵਧਦੇ ਗੱਲ ਕਰਦੇ ਅਸ਼ਲੀਲ ਕੰਟੈਂਟ ਦੀ। ਇਸ ਵੇਲੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਕੰਟੈਂਟ ਕ੍ਰੀਏਟਰ ਦੇ ਤੌਰ ਤੇ ਜਾਣੇ ਜਾਂਦੇ ਆ। ਬਹੁਤ ਸਾਰੇ ਲੋਕ ਚੰਗਾ ਗਿਆਨ ਲੋਕਾਂ ਤੱਕ ਵੰਡਦੇ ਆ। ਬਹੁਤ ਸਾਰੇ ਲੋਕਾਂ ਦੇ ਕੰਟੈਂਟ ਦੇ ਵਿੱਚ ਕੁਝ ਵੱਖਰਾ ਜਿਹਾ ਹੁੰਦਾ, ਲੋਕ ਪਸੰਦ ਕਰਦੇ ਆ। ਤੇ ਕਈ ਲੋਕ ਅਜਿਹੇ ਵੀ ਆ ਜਿਹੜੇ ਹਾਸੇ ਮਜ਼ਾਕ ਵਾਲਾ ਕੰਟੈਂਟ ਬਣਾਉਂਦੇ ਨੇ। ਕਈ ਨੰਗੇਜ਼ ਵੱਲ ਤੁਰ ਪਏ ਆ, ਮੁੰਡੇ ਕੁੜੀਆਂ ਵਾਲੇ ਕੱਪੜੇ ਪਾ ਪਾ ਕੇ ਨੱਚਣ ਲੱਗੇ ਆ ਤੇ ਕੁੜੀਆਂ ਦੇ ਕੱਪੜੇ, ਕੁਛ ਕੁ ਕੁੜੀਆਂ ਦੇ ਕੱਪੜੇ ਛੋਟੇ ਹੋ ਗਏ ਆ। ਹੁਣ ਇਹ ਬੜੀ ਹੈਰਾਨੀ ਦੀ ਗੱਲ ਹੈ। ਸਾਡਾ ਇਸ ਤਰ੍ਹਾਂ ਦੀ ਟਿੱਪਣੀ ਕਰਨ ਨੂੰ ਮਨ ਤਾਂ ਨਹੀਂ ਕਰਦਾ, ਪਰ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਤੁਹਾਡੇ ਤੱਕ, ਸਾਡੇ ਤੱਕ, ਹੋਰ ਲੋਕਾਂ ਤੱਕ ਅਚਨਚੇਤ ਪਹੁੰਚ ਜਾਂਦੀਆਂ ਨੇ ਤਾਂ ਇੱਕ ਚਿੰਤਾ ਦਾ ਵਿਸ਼ਾ ਹੈ। ਅੱਜ ਤੁਸੀਂ ਵੱਖ-ਵੱਖ ਅਖਬਾਰਾਂ ਦੀਆਂ ਵੈਬਸਾਈਟ ਵੀ ਭਾਵੇਂ ਫੋਨ ਦੇ ਵਿੱਚ ਸਬਸਕ੍ਰਿਪਸ਼ਨ ਲਈਏ ਉਹਨਾਂ ਦੀ, ਉਹਨੂੰ ਖੋਲੂਗੇ ਤਾਂ ਕਿਸੇ ਵੇਲੇ ਕਈ ਵੇਲੇ ਅਜਿਹੀ ਐਡ ਚੱਲ ਜਾਂਦੀ ਜਿਹੜੀ ਪਰਿਵਾਰ ਵਿੱਚ ਬਹਿ ਕੇ ਵੀ ਨਹੀਂ ਦੇਖ ਸਕਦੇ। ਤੇ ਤੁਸੀਂ ਖਬਰਾਂ ਪੜ੍ਹਦੇ ਹੋ ਤੇ ਅੱਗੇ ਉੱਦਾਂ ਦਾ ਕੰਟੈਂਟ ਆ ਜਾਵੇ, ਤੁਹਾਨੂੰ ਆਪਣੇ ਆਪ ਨੂੰ ਸ਼ਰਮ ਆਉਂਦੀ ਹੈ। ਇਸ ਤਰ੍ਹਾਂ ਦੇ ਹਾਲਾਤ ਵੀ ਹੈ। ਤੇ ਅੱਜ ਇੰਸਟਾਗ੍ਰਾਮ ਹੋਵੇ, ਚਾਹੇ ਫੇਸਬੁੱਕ ਹੋਵੇ ਜਾਂ ਕੋਈ ਹੋਰ ਸੋਸ਼ਲ ਮੀਡੀਆ ਦਾ ਅਦਾਰਾ, ਉਹ 'ਤੇ ਵੀ ਬਹੁਤ ਸਾਰਾ ਕੰਟੈਂਟ ਅਜਿਹਾ ਜਿਹੜਾ ਦੇਖਣ ਯੋਗ ਨਹੀਂਗਾ। ਕਈ ਕੰਟੈਂਟ ਲੋਕਾਂ ਤੱਕ ਪਹੁੰਚਦਾ, ਉਹ 'ਚ ਨੰਗੇਜ਼ ਹੈ, ਗਾਲੀ ਗਲੋਚ ਹੈ, ਉਹਦਾ ਮਾਨਸਿਕਤਾ ਤੇ ਕੁਝ ਕੁ ਨੌਜਵਾਨਾਂ ਦੀ, ਕੁਝ ਕੁੜੀਆਂ ਦੇ, ਮੁੰਡਿਆਂ ਦੇ, ਬੱਚਿਆਂ ਤੇ ਕੀ ਅਸਰ ਪੈਂਦਾ, ਇਹਦੇ ਬਾਰੇ ਕਦੀ ਸੋਚਿਆ? ਹੁਣ ਅਦਾਲਤ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ ਤੇ ਕਿਹਾ ਗਿਆ ਕਿ ਜਿਹੜਾ ਇਸ ਤਰ੍ਹਾਂ ਦਾ ਕੰਟੈਂਟ ਹੈ ਸੋਸ਼ਲ ਮੀਡੀਆ ਦਾ, ਉਸ 'ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਦੇ ਬਾਬਤ ਨੋਟਿਸ ਜਿਹੜਾ ਹੈ ਉਹ ਸਰਕਾਰ ਨੂੰ ਜਾਰੀ ਕਰ ਦਿੱਤਾ ਹੈ। ਤੇ ਗਤੀਵਿਧੀਆਂ ਤੁਸੀਂ ਦੱਸੋ ਕਹਿੰਦੇ ਕਿਹੜੀਆਂ ਕਰ ਰਹੇ ਹੋ, ਇਸ ਤਰ੍ਹਾਂ ਦੇ ਕੰਟੈਂਟ ਨੂੰ ਰੋਕਣ ਲਈ ਕਿਹੜਾ ਯਤਨ ਕੀਤਾ ਜਾ ਰਿਹਾ? ਮੈਂ ਇੱਕ ਚੀਜ਼ ਦੱਸ ਦੇਣਾ ਕਿ ਅੱਜ ਦੇ ਸਮੇਂ 'ਚ ਬਹੁਤ ਸਾਰੇ ਲੋਕ ਹੈ ਜਿਹੜੇ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣਾ ਚਾਹੁੰਦੇ ਆ, ਫੋਲੋਅਰ ਵੱਧ ਜਾਣ, ਸਬਸਕ੍ਰਾਈਬ ਵੱਧ ਜਾਣ, ਲਾਈਕ ਆਉਣ, ਇਹ ਸਾਰਾ ਦੇਖਣ ਦੇ ਕਰਕੇ ਉਹ ਮਾਨਸਿਕ ਤੌਰ ਤੇ ਰੋਗੀ ਵੀ ਹੋ ਗਏ ਆ। ਕੁਝ ਦਿਨ ਪਹਿਲਾਂ ਜਲੰਧਰ ਤੋਂ ਇੱਕ ਰਿਪੋਰਟ ਲੱਗੀ ਸੀ ਕਿ ਬੱਚੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਕਰਕੇ ਕਹਿੰਦੇ ਆ ਕਿ ਮੈਂ ਵੀਡੀਓ ਪਾਈ ਹੈ, ਉਹਨੂੰ ਲਾਈਕ ਕਰ ਦਿਓ, ਮੈਂ ਵੀਡੀਓ ਪਾਈ ਹੈ, ਉਹਨੂੰ ਸ਼ੇਅਰ ਕਰ ਦਿਓ, ਉਹਨੂੰ ਸਬਸਕ੍ਰਾਈਬ ਕਰਾ ਦਿਓ, 10 ਕੁ ਸਬਸਕ੍ਰਾਈਬ ਕਰਾ ਦਿਓ। ਇੱਦਾਂ ਦਾ ਜਿਹੜਾ ਹਾਲ ਹੋ ਜਾਂਦਾ ਉਹ ਮਾਨਸਿਕ ਰੋਗੀਆਂ ਵਾਲੀ ਸਥਿਤੀ ਬਣ ਜਾਂਦੀ ਹੈ, ਮਾਨਸਿਕ ਤਣਾਅ ਵਾਲੀ ਸਥਿਤੀ ਬਣ ਜਾਂਦੀ ਹੈ, ਉਹ 'ਚੋਂ ਨਿਕਲਣਾ ਬਹੁਤ ਔਖਾ। ਵੈਸੇ ਡਾਕਟਰ ਕਹਿੰਦੇ ਆ ਕਿ ਕੱਢਿਆ ਜਾ ਸਕਦਾ ਬੱਚੇ ਨੂੰ ਸੋਸ਼ਲ ਮੀਡੀਆ ਤੋਂ ਦੂਰ ਕਰਕੇ, ਤੇ ਕੀਤਾ ਵੀ ਉਹਨਾਂ ਨੇ। ਹੁਣ ਜਦੋਂ ਕੰਟੈਂਟ ਦੀ ਗੱਲ ਆਉਂਦੀ ਹੈ, ਭਾਰਤ ਵਿੱਚ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਕੰਟੈਂਟ ਦੀ ਵਰਤੋਂ ਕਰਦੇ ਆ, ਚੰਗਾ ਕੰਟੈਂਟ ਲੋਕਾਂ ਤੱਕ ਲਿਆਉਂਦੇ ਆ, ਪਰ ਉੱਥੇ ਕੋਈ ਨੱਚਣ ਵਾਲਾ ਕੰਮ ਕਰੀ ਜਾਂਦਾ, ਨੰਗੇਜ਼ ਵਾਲਾ ਕੰਮ ਕਰੀ ਜਾਂਦਾ, ਕੁੜੀਆਂ ਗਾਲਾਂ ਕੱਢੀ ਜਾਂਦੀਆਂ ਨੇ, ਮਾਂ ਭੈਣ ਦੀਆਂ ਗਾਲਾਂ ਸ਼ਰੇਆਮ ਕੱਢਦੀਆਂ ਨੇ, ਮੁੰਡੇ ਵੀ ਕੱਢਦੇ ਆ। ਇਹਨਾਂ ਦੇ ਖਿਲਾਫ ਕੀ ਰੋਕ ਟੋਕ ਹੋਵੇਗੀ ਕੋਈ? ਕੀ ਇਹਨਾਂ ਨੂੰ ਰੋਕਣ ਦਾ ਕੋਈ ਯਤਨ ਕਰੇਗਾ? ਫਿਰ ਬਾਅਦ ਚ ਕਹਿਣਗੇ ਤੁਹਾਨੂੰ ਕੀ ਪ੍ਰੋਬਲਮ ਆ ਜੀ, ਤੁਹਾਨੂੰ ਕੀ ਸਮੱਸਿਆ, ਗਾਲਾਂ ਤਾਂ ਅਸੀਂ ਕੱਢਦੇ ਹਾਂ। ਦੇਖੋ, ਸਮੱਸਿਆ ਸਾਨੂੰ ਨਹੀਂ, ਤੁਹਾਨੂੰ ਨਹੀਂ, ਦੋ ਤਿੰਨ ਜਣਿਆਂ ਨੂੰ ਨਹੀਂ ਹੋ ਸਕਦੀ, ਪਰ ਸਮਾਜ ਤੇ ਇਹਦਾ ਕੀ ਅਸਰ ਪੈਂਦਾ, ਬੱਚਿਆਂ ਤੇ ਇਹਦਾ ਕੀ ਅਸਰ ਪੈਂਦਾ? ਇਹ ਸਭ ਦੇ ਸੰਬੰਧਿਤ ਹੁਣ ਅਦਾਲਤ ਨੇ ਵੀ ਇਹ ਗੱਲ ਕਹੀ ਹੈ ਕਿ 1986 ਦੇ ਐਕਟ ਦੀ ਧਾਰਾ 3 ਤੇ 4 ਦੇ ਅਧੀਨ ਅਸਰਦਾਰ ਢੰਗ ਨਾਲ ਅਮਲ ਬਿਲਕੁਲ ਨਹੀਂ ਹੋ ਰਿਹਾ। ਹਾਂ, 6 ਦੇ ਅਧੀਨ, ਧਾਰਾ 6 ਦੇ ਅਧੀਨ ਅਸਰ ਤਾਂ ਹੁੰਦਾ, ਪਰ ਜਿੰਨਾ ਹੋਣਾ ਚਾਹੀਦਾ ਉਨੀ ਨਹੀਂ, ਕਿਉਂਕਿ ਸਜ਼ਾ ਜਿਹੜੀ ਹੈ ਉਹ ਬਹੁਤੀ ਨਹੀਂ ਦਿੱਤੀ ਜਾਂਦੀ। ਸੋ ਇਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ ਜਿਹਦੇ ਬਾਰੇ ਅੱਜ ਵਿਚਾਰਾਂ ਕੀਤੀਆਂ ਗਈਆਂ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ congress ਦੇ ਲੀਡਰ rahul gandhi ਦੀ। rahul gandhi ਦੇ ਖਿਲਾਫ ਕਈ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਨੇ ਕਿ ਸੋਸ਼ਲ ਮੀਡੀਆ ਤੇ ਉਹ ਗਲਤ ਪ੍ਰਚਾਰ ਕਰ ਰਹੇ ਨੇ। ਹਾਲਾਂਕਿ ਕਈ ਸੂਬਿਆਂ ਦੇ ਵਿੱਚ rahul gandhi ਦੇ ਖਿਲਾਫ ਪਹਿਲਾਂ ਹੀ ਕੇਸ ਦਰਜ ਹੈ। ਚੋਣ ਕਮਿਸ਼ਨ ਦੇ ਖਿਲਾਫ ਸਖਤ ਟਿੱਪਣੀਆਂ ਦੇ ਕਰਕੇ rahul gandhi ਕਈ ਵਾਰ ਨਿਗਾਹਾਂ ਦੇ ਵਿੱਚ ਕਈਆਂ ਦੇ ਆਏ ਹੈ, ਪਰ ਜਿਸ ਤਰ੍ਹਾਂ ਦੀ ਉਹਨਾਂ ਨੇ ਆਵਾਜ਼ ਚੁੱਕੀ ਹੈ, ਜਿਸ ਤਰ੍ਹਾਂ ਮੁੱਦਿਆਂ ਨੂੰ ਸਾਹਮਣੇ ਲਿਆਂਦਾ ਹੈ, ਵਿਰੋਧੀ ਧਿਰ ਦੇ ਲੀਡਰ ਵਜੋਂ ਆਪਣੀ ਭੂਮਿਕਾ ਨਿਭਾਈ ਹੈ, ਉਹ ਕਾਬਲੇ ਤਾਰੀਫ ਹੈ। ਇਸ ਤਰ੍ਹਾਂ ਵੀ ਲੋਕ ਕੁਛ ਕਹਿੰਦੇ ਨੇ। ਹੁਣ ਦੂਸਰਾ ਪੱਖ ਇਹ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਹੁਤੇ ਲੋਕ ਬੋਲਦੇ ਨਹੀਂ, ਬਹੁਤੇ ਲੀਡਰ ਸਾਹਿਬਾਨ ਜਿਹੜੇ ਹੈ ਉਹ ਚੁੱਪ ਰਹਿੰਦੇ ਹੈ, ਪਰ rahul gandhi ਸਮੇਂ-ਸਮੇਂ ਤੇ ਸਹੀ ਮੁੱਦਿਆਂ ਨਾਲ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਆ। ਪਰ ਅੱਜ ਇੱਕ ਜਿਹੜਾ ਪੱਤਰ ਹੈ ਉਹ rahul gandhi ਦੇ ਖਿਲਾਫ ਲਿਖਿਆ ਗਿਆ, ਉਹਦੇ ਵਿੱਚ 272 ਜਣੇ ਨੇ, ਉਹਦੇ ਵਿੱਚ ਸਾਬਕਾ ਜੱਜ ਵੀ ਹੈ, ਸਾਬਕਾ ਅਫਸਰ ਵੀ ਹੈ। ਉਹਨਾਂ ਨੇ ਕਿਹਾ ਕਿ rahul gandhi ਚੋਣ ਕਮਿਸ਼ਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। rahul gandhi ਦੋਸ਼ ਲੱਗਿਆ ਕਿ ਜਦੋਂ ਕਿਸੇ ਸੂਬੇ ਵਿੱਚ congress ਸਰਕਾਰ ਦੀ ਜਿੱਤ ਹੁੰਦੀ ਹੈ ਉਦੋਂ ਇਹ ਰਾਗ ਨਹੀਂ ਅਲਾਪਣਗੇ ਕਿ ਇੱਥੇ ਗੜਬੜੀ ਹੋਈ ਹੈ, ਜਦੋਂ ਵੋਟਾਂ ਇਹਨਾਂ ਦੇ ਹੱਕ ਦੇ ਵਿੱਚ ਹੁੰਦੀਆਂ ਨੇ। ਜਦੋਂ ਪਾਰਟੀ ਹਾਰ ਜਾਂਦੀ ਹੈ ਤਾਂ ਇਹ ਕਹਿਣਗੇ ਆ ਦੇਖੋ ਜੀ ਬਹੁਤ ਵੱਡਾ ਧੋਖਾ ਹੋ ਗਿਆ, ਇਹ ਜੀ ਪੈਸਾ ਦੇ ਕੇ ਗੜਬੜੀ ਕੀਤੀ ਹੈ, ਇਹ ਜੀ ਚੋਣ ਕਮਿਸ਼ਨ ਨੇ ਸਾਰਾ ਕੁਝ ਕੀਤਾ ਹੈ। ਇਸ ਤਰ੍ਹਾਂ ਦੇ ਦੋਸ਼ ਜਿਹੜੇ ਆ ਉਹ ਲੱਗੇ ਹੈ। ਦੋਸ਼ਾਂ ਦੀ ਗੱਲ ਕਰੀਏ ਤਾਂ rahul gandhi ਦੇ ਖਿਲਾਫ ਇੱਕ ਹੋਰ ਜਿਹੜੀ ਸ਼ਿਕਾਇਤ ਅੱਜ ਦਰਜ ਕੀਤੀ ਗਈ ਹੈ ਕਿ ਵੋਟ ਚੋਰੀ ਦਾ ਇਹ ਸਮੇਂ-ਸਮੇਂ ਤੇ ਦੋਸ਼ ਲਾਉਂਦੇ ਆ, ਕਦੀ ਗੱਦਾਰ ਤੱਕ ਸ਼ਬਦ ਕਹਿ ਦਿੰਦੇ ਆ, ਕਦੀ ਕਹਿੰਦੇ ਕਿ ਅਧਿਕਾਰੀਆਂ ਨੂੰ ਧਮਕਾਇਆ ਗਿਆ, ਕਦੀ ਕਹਿੰਦੇ ਆ ਕਿ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਗਲਤ ਕਰ ਰਿਹਾ ਹੈ। ਉਹ ਕਹਿੰਦੇ ਕਿ ਸਾਨੂੰ ਇਹਦੇ ਬਾਬਤ ਦੱਸਿਆ ਜਾਵੇ, ਸਬੂਤ ਜਿਹੜੇ ਹੈ ਉਹ ਸਾਹਮਣੇ ਆਉਣੇ ਚਾਹੀਦੇ। ਹਾਲਾਂਕਿ rahul gandhi ਵੋਟਾਂ ਤੋਂ ਪਹਿਲਾਂ ਕਹਿੰਦੇ ਰਹੇ ਬਿਹਾਰ ਦੀਆਂ ਤੋਂ, ਹਾਈਡਰੋਜਨ ਬੰਬ ਫੂਟੇਗਾ ਤਾਂ ਲੋਗੋਂ ਕੋ ਪਤਾ ਚੱਲ ਜਾਏਗਾ। ਹਾਈਡਰੋਜਨ ਬੰਬ ਤਾਂ ਕੀ ਫਟਣਾ ਸੀਗਾ, ਉਸ ਤੋਂ ਪਹਿਲਾਂ congress ਪਾਰਟੀ ਦੇ ਖਿਲਾਫ ਜਿਸ ਤਰ੍ਹਾਂ ਲੋਕਾਂ ਨੇ ਵੋਟ ਨਾ ਪਾ ਕੇ ਸਾਬਤ ਕਰ ਦਿੱਤਾ ਕਿ ਅਸੀਂ ਨਿਤਿਸ਼ ਕੁਮਾਰ ਹੋਰਾਂ ਨੂੰ, ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਕਰਦੇ ਹਾਂ, ਤੇ ਪਾਰਟੀ ਦੇ ਸਿਆਸਤਦਾਨ ਚੁੱਪ ਹੋ ਕੇ ਬੈਠੇ ਆ। ਇਸੇ ਤਰ੍ਹਾਂ ਲਾਲੂ ਪ੍ਰਸਾਦ ਯਾਦਵ ਦੇ ਪਰਿਵਾਰਕ ਮੈਂਬਰ ਵੀ ਚੁੱਪ ਹੋ ਕੇ ਬੈਠ ਗਏ ਆ। ਮਸਲਾ ਇਹ ਨਹੀਂ ਕੌਣ ਚੁੱਪ ਹੋ ਕੇ ਬੈਠਾ ਕੌਣ ਨਹੀਂ, ਮਸਲਾ ਇਸ ਗੱਲ ਦਾ ਹੈ ਕਿ ਜਿਹੜੀ ਇਹ ਚਿੱਠੀ ਲਿਖੀ ਗਈ ਹੈ ਜਿਹਦੇ ਵਿੱਚ ਇਹ ਬਾਰ-ਬਾਰ ਕਿਹਾ ਗਿਆ ਕਿ rahul gandhi ਚੋਣ ਕਮਿਸ਼ਨ ਤੇ ਸਵਾਲ ਖੜੇ ਕਰਦੇ ਹੈ, ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ, ਇਹ ਚੀਜ਼ਾਂ ਗਲਤ ਹੈ। ਹੁਣ ਕੀ rahul gandhi ਖਿਲਾਫ ਪਰਚਾ ਦਰਜ ਹੋਵੇਗਾ ਜਾਂ ਫਿਰ rahul gandhi ਦੇ ਖਿਲਾਫ ਕੋਈ ਜਾਂਚ ਚੱਲ ਸਕਦੀ ਹੈ, ਇਹ ਸਮਾਂ ਦੱਸੇਗਾ। ਪਰ congress ਤੇ ਇਸ ਵੇਲੇ ਆਤਮ ਮੰਥਨ ਕਰ ਰਹੀ ਹੈ ਕਿ ਅਸੀਂ ਹਾਰੇ ਕਿਉਂ ਆ। ਪਰ ਉਸੇ ਦੌਰਾਨ rahul gandhi ਦੇ ਖਿਲਾਫ ਇੱਕ ਪੱਤਰ ਦਾ ਆਉਣਾ ਕਿਤੇ ਨਾ ਕਿਤੇ ਚਿੰਤਾਵਾਂ ਦੇ ਵਿੱਚ ਪਾਰਟੀ ਨੂੰ ਜ਼ਰੂਰ ਪਾ ਸਕਦਾ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ ਨਵਜੀਤ ਤੋਂ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ ਤੁਹਾਡੇ ਲਈ।